ਹਰਿਆਣਾ ਦੇ ਕੈਥਲ ਵਿੱਚ ਕਾਰ ਸਿੱਖ ਰਹੇ ਨੌਜਵਾਨ ਨੇ ਉਡਾਏ ਕੁਰਸੀਆਂ ਤੇ ਬੈਠੇ ਪੰਜ ਲੋਕ, ਸੀਸੀਟੀਵੀ ਕੈਮਰਾ ਖੋਲ ਰਿਹਾ ਪੋਲ। ਦੋ ਲੋਕ ਵੀਹ ਮੀਟਰ ਤੱਕ ਘਸੀਟੇ ਕਾਰ ਨੇ, ਸਾਰੇ ਜ਼ਖਮੀ। ਚੀਕਾ ਅਨਾਜ ਮੰਡੀ ਦੇ ਮੁਨੀਮ। ਹਰਿਆਣਾ ਦੇ ਕੈਥਲ ਦੀ ਚੀਕਾ ਦਾਣਾ ਮੰਡੀ ਵਿੱਚ ਕੁਰਸੀਆਂ ਤੇ ਬੈਠ ਗੱਲਾਂ ਕਰ ਰਹੇ ਪੰਜ ਲੋਕਾਂ ਨੂੰ ਕਾਰ ਸਿੱਖ ਰਹੇ ਨੌਜਵਾਨ ਨੇ ਟੱਕਰ ਮਾਰ ਉਡਾ ਦਿੱਤਾ। ਪੂਰੀ ਘਟਨਾ ਦਾ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਹੈ, ਜੋ ਨੌਜਵਾਨ ਦੀ ਲਾਪਰਵਾਹੀ ਦੀ ਪੋਲ ਖੋਲ ਰਿਹਾ ਹੈ। ਤਿੰਨ ਲੋਕ ਟੱਕਰ ਦੇ ਦੌਰਾਨ ਉੱਥੇ ਹੀ ਡਿੱਗ ਪਏ, ਜਦਕਿ ਦੋ ਜਾਣਿਆਂ ਨੂੰ ਕਾਰ ਵੀਹ ਮੀਟਰ ਤੱਕ ਘਸੀਟਦੀ ਲੈ ਗਈ। ਪੂਰੀ ਘਟਨਾ ਪੰਜ ਸੈਕਿੰਡ ਵਿੱਚ ਹੋਈ। ਘਟਨਾ ਦੇ ਦੌਰਾਨ ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਦੋ ਕਾਰ ਸਵਾਰਾਂ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਉਹਨਾਂ ਵੱਲੋਂ ਸਾਰੇ ਜ਼ਖਮੀਆਂ ਨੂੰ ਚੀਕਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਾਰੇ ਜ਼ਖਮੀ ਅਨਾਜ ਮੰਡੀ ਦੇ ਮੁਨੀਮ ਦੱਸੇ ਜਾ ਰਹੇ ਹਨ। ਇਹਨਾਂ ਵਿੱਚੋਂ ਦੋ ਨੂੰ ਜ਼ਿਆਦਾ ਸੱਟਾਂ ਲੱਗੀਆਂ ਹਨ। ਸੀਸੀਟੀਵੀ ਫੁਟੇਜ ਦੇ ਮੁਤਾਬਿਕ ਸ਼ਨੀਵਾਰ ਦੁਪਹਿਰ ਬਾਅਦ ਕਰੀਬ ਦੋ ਵੱਜ ਕੇ ਪੰਜਾਹ ਮਿੰਟ ਤੇ ਚੀਕਾ ਦੀ ਅਨਾਜ ਮੰਡੀ ਵਿੱਚ ਪੰਜ ਨੌਜਵਾਨ ਕੁਰਸੀਆਂ ਤੇ ਬੈਠੇ ਗੱਲਾਂ ਕਰ ਰਹੇ ਸਨ। ਇਸੇ ਦੌਰਾਨ ਚਿੱਟੇ ਰੰਗ ਦੀ ਕਾਰ ਆਈ, ਜਿਸ ਦੇ ਚਾਲਕ ਨੇ ਇਹਨਾਂ ਪੰਜਾਂ ਲੋਕਾਂ ਨੂੰ ਟੱਕਰ ਮਾਰ ਕੇ ਉਡਾ ਦਿੱਤਾ। ਟੱਕਰ ਦੇ ਬਾਅਦ ਕੁਰਸੀਆਂ ਟੁੱਟ ਗਈਆਂ ਅਤੇ ਤਿੰਨ ਲੋਕ ਉੱਥੇ ਹੀ ਡਿੱਗ ਪਏ, ਜਦਕਿ ਦੋ ਨੂੰ ਕਾਰ ਘਸੀਟਦੀ ਗਈ। ਇਹਨਾਂ ਵਿੱਚੋਂ ਇੱਕ ਨੌਜਵਾਨ ਕਾਰ ਦੇ ਬੋਨਟ ਤੇ ਉਛਲਦਾ ਗਿਆ, ਜਦਕਿ ਦੂਜੇ ਨੂੰ ਕਾਰ ਘਸੀਟਦੀ ਰਹੀ। ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਭੱਜੇ ਆਏ ਅਤੇ ਉਹਨਾਂ ਨੇ ਜ਼ਖਮੀਆਂ ਨੂੰ ਸੰਭਾਲਿਆ। ਕਾਰ ਵਿੱਚੋਂ ਦੋ ਸਵਾਰ ਉਤਰੇ, ਜਿਨ੍ਹਾਂ ਨੂੰ ਲੋਕਾਂ ਨੇ ਕਾਬੂ ਕਰ ਲਿਆ। ਮੰਡੀ ਦੇ ਲੋਕਾਂ ਦੇ ਮੁਤਾਬਿਕ ਨੌਜਵਾਨ ਮੰਡੀ ਵਿੱਚ ਕਾਰ ਚਲਾਉਣਾ ਸਿੱਖ ਰਿਹਾ ਸੀ। ਇਸੇ ਦੌਰਾਨ ਉਸ ਦਾ ਪੈਰ ਬ੍ਰੇਕ ਦੀ ਬਜਾਏ ਐਕਸੀਲੇਟਰ ਤੇ ਰੱਖਿਆ ਗਿਆ, ਜਿਸ ਕਾਰਨ ਕਾਰ ਤੇਜ਼ ਰਫ਼ਤਾਰ ਨਾਲ ਚੱਲਣ ਲੱਗ ਪਈ। ਨੌਜਵਾਨ ਨੇ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਕਾਰ ਕੁਰਸੀਆਂ ਤੇ ਬੈਠੇ ਪੰਜਾਂ ਨੌਜਵਾਨਾਂ ਨੂੰ ਟੱਕਰ ਮਾਰਦੀ ਹੋਈ ਅੱਗੇ ਨਿਕਲ ਗਈ। ਦੂਜੇ ਪਾਸੇ ਚੀਕਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।